ਬਾਈ।
ਵੇਚਤੀ ਸੀ?
ਹਾਂ ਬਾਈ, ਸਾਰਾ ਰਵਾ ਘਰ ਦਾ ਆ, ਝੋਟੀ ਵੀ ਘਰ ਦੀ ਹੈ ਵੀ ਪਹਿਲਣ ਆ।
ਅੱਛਾ, ਇਹ ਵੀ ਪਹਿਲਣ ਆ।
ਹਾਂ ਬਾਈ।
ਸੇਲ ਵਾਸਤੇ ਇਕੱਲਾ ਇੱਕ ਪਸ਼ੂ ਆਪਣਾ?
ਹਾਂ, ਆਹੀ ਪਸ਼ੂ ਆ ਬਾਈ।
ਠੀਕ ਹੈ, ਇਹਨੂੰ ਤੋਰ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਗੁਰਪ੍ਰੀਤ ਦੇ ਘਰੋਂ ਆ, ਪਿੰਡ ਮੌੜ ਖੁਰਦ, ਜ਼ਿਲ੍ਹੇ ਬਠਿੰਡੇ ਤੋਂ। ਘਰੇਲੂ ਜੇ ਪਸ਼ੂ ਪਾਲਕ ਆ ਵੀਰੇ। ਪਹਿਲਾ ਸੂਆ ਬਾਈ ਨੇ ਆ ਝੋਟੀ ਸੇਲ ਕਰਨੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕਿਹੜੇ ਸੀਮਨ ਤੋਂ ਗੱਭਣ ਆ ਤੇ ਆਪ ਕਿਹੜੇ ਸੀਮਨ ਦੀ ਆ, ਸਾਰੀ ਡਿਟੇਲ ਆਪਾਂ ਭਰਾ ਤੋਂ ਲਵਾਂਗੇ। ਵੀਡੀਓ ਆ ਜਿਹੜੀ ਬਾਈ ਜੀ ਉਹ ਗਿਆਰਾਂ ਤਰੀਕ ਤੀਸਰਾ ਮਹੀਨਾ ਦੋ ਹਜ਼ਾਰ ਪੱਚੀ, ਗਿਆਰਾਂ ਮਾਰਚ ਦੀ ਵੀਡੀਓ ਆ। ਵੀਡੀਓ ਦੇ ਵਿੱਚ ਹੀ ਮੁੱਲ ਕਰਾਂਗੇ। ਹੋਰ ਕੀ ਹਾਲ ਆ ਬਾਈ ਗੁਰਪ੍ਰੀਤ?
ਬਾਈ ਸਤਿ ਸ੍ਰੀ ਅਕਾਲ। ਸਭ ਤੋਂ
ਸਤਿ ਸ੍ਰੀ ਅਕਾਲ ਵੀਰੇ। ਪਹਿਲਾਂ ਤਾਂ ਜੀ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਅਠੱਤਰ ਇੱਕ ਛਿਆਲੀ ਤੇਈ ਸੱਤ ਅੜਤਾਲੀ ਆ ਬਾਈ।
ਠੀਕ ਆ ਵੀਰੇ, ਬਾਈ ਦਾ ਵੀਡੀਓ ਦੇ ਉੱਤੇ ਮੋਬਾਈਲ ਨੰਬਰ ਚੱਲੀ ਜਾਂਦਾ। ਪਹਿਲੇ ਸੂਏ ਵਾਸਤੇ ਆ ਬਾਈ ਝੋਟੀ ਹੁਣ?
ਹਾਂ ਬਾਈ, ਪਹਿਲੇ ਸੂਏ ਵਾਸਤੇ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਬਾਈ ਸੋਲਾਂ ਦਿਨ ਰਹਿੰਦੇ ਆ।
ਸੋਲਾਂ ਦਿਨ ਰਹਿੰਦੇ ਆ?
ਹਾਂ ਬਾਈ।
ਝੋਟੀ ਮੈਨੂੰ ਲੱਗਦਾ ਉੱਤੋਂ ਦੀ ਵੀ ਦਿਨ ਲੈ ਜਾਊਗੀ ਹਨਾ?
ਹਾਂ ਬਾਈ।
ਕਿ ਪੂਰੀ ਕਰੂਗੀ?
ਨਹੀਂ ਬਾਈ, ਉੱਤੋਂ ਦੀ ਵੀ ਲੈ ਜੂਗੀ।
ਉੱਤੋਂ ਦੀ ਲੈ ਜਾਊ। ਆਹ ਦੇਖੋ, ਬਣਦੀ ਝੋਟੀ ਵਧੀਆ ਹੁੰਦੀ ਹੈ ਵੀਰੇ, ਜਮਾ ਜੈਡ ਬਲੈਕ। ਬਾਈ ਕਿਹੜੇ ਸੀਮਨ ਦੀ ਹੈ ਇਹ?
ਆ ਬਾਈ ਐਮ ਉਨੱਤੀ ਦੀ ਆ, ਪੂਛ 'ਚ ਵੀ ਵਾਲ ਇੱਕ ਵੀ ਚਿੱਟਾ ਨਹੀਂ ਬਾਈ।
ਹਾਂ, ਜਮਾ ਆਹ ਦੇਖੋ ਬਾਈ।
ਹਾਂ ਲੈ ਬਾਈ।
ਜਮਾ ਜੈਡ ਬਲੈਕ ਤੇ ਸਿੰਗਾ ਸੁੰਗਾ ਦੀ ਝੋਟੀ ਚੈੱਕ ਕਰ ਲਓ। ਮਾਂ ਇਹਦੀ ਕਿੰਨੇ ਕੁ ਦੁੱਧ ਵਾਲੀ ਸੀ ਬਾਈ?
ਬਾਈ ਤੇਰਾਂ ਚੌਦਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਹੋਇਆ।
ਅੱਛਾ, ਤੇਰਾਂ ਚੌਦਾਂ ਕਿਲੋ ਵਾਲੀ।
ਹਾਂ ਬਾਈ, ਦੂਜੇ ਸੂਏ ਵਾਸਤੇ ਆਪਾਂ ਵੇਚਤੀ ਸੀ ਬਾਈ।
ਹੁਣ ਹੈ ਨਹੀਂ, ਵੇਚਤੀ? ਵੇਚਤੀ ਸੀ?
ਹਾਂ ਬਾਈ, ਸਾਰਾ ਰਵਾ ਘਰ ਦਾ ਆ, ਝੋਟੀ ਵੀ ਘਰ ਦੀ ਹੈ ਵੀ ਪਹਿਲਣ ਆ।
ਅੱਛਾ, ਇਹ ਵੀ ਪਹਿਲਣ ਆ।
ਹਾਂ ਬਾਈ।
ਸੇਲ ਵਾਸਤੇ ਇਕੱਲਾ ਇੱਕ ਪਸ਼ੂ ਆਪਣਾ?
ਹਾਂ, ਆਹੀ ਪਸ਼ੂ ਆ ਬਾਈ।
ਠੀਕ ਹੈ, ਇਹਨੂੰ ਤੋਰ ਦੇ ਫਿਰ ਬਾਈ ਹਨਾ।
ਤੋਰ ਦਿੰਦੇ।
ਤੇ ਮੁੱਲ ਵੀ ਆਪਾਂ ਬਾਈ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਬਾਈ ਗੁਰਪ੍ਰੀਤ ਤੋਂ।
ਹਾਂ, ਵੀਡੀਓ 'ਚ ਹੀ ਕਰਾਂਗੇ ਬਾਈ। ਹਾਂ।
ਉਹਦੇ ਚੋਂ ਮੁੱਲ ਜਾਇਜ਼ ਜਾ ਕਰਾਵਾਂਗੇ। ਜਿਹੜੇ ਭਰਾ ਨੂੰ ਫਿੱਟ ਆਊ ਕੋਲੇ ਆ ਜਾਓ, ਤਸੱਲੀ ਕਰਨੀ ਤੁਹਾਡਾ ਵੀ ਹੱਕ ਆ ਬਾਈ, ਸਾਡਾ ਕੰਮ ਆ ਵੀਡੀਓ ਬਣਾਉਣਾ। ਤਸੱਲੀ ਕਰੋ, ਪਸ਼ੂ ਜਮਾ ਘੰਟੀ ਵਾਂਗੂ ਖੜਕਾ ਕੇ ਅਗਲੇ ਨੂੰ ਲੈਣਾ ਚਾਹੀਦਾ। ਬਾਅਦ ਚੋਂ ਤੁਸੀਂ ਮਾਲਕ ਨੂੰ ਕਹੋ ਜਾਂ ਸਾਡੇ ਵਰਗੇ ਨੂੰ, ਉਹ 'ਚ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ। ਝੋਟੀ ਬਾਕੀ ਤੁਹਾਨੂੰ ਆ ਦੀਂਦੀ ਹੈ, ਜਮਾ ਹੀਰਾ ਹੀ ਆ। ਮੋੜ ਲਿਆ, ਕੋਈ ਗੱਲ ਨਹੀਂ ਬਾਈ, ਮੋੜ ਲਿਆ। ਤੇ ਜੇ ਕਿਸੇ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ, ਮੇਰਾ ਨੰਬਰ ਆ ਬਈ ਪਚੱਤਰ ਦੋ ਸੌ ਨੱਬੇ ਜ਼ੀਰੋ ਜ਼ੀਰੋ ਛੇ ਸੌ ਇਕੱਤੀ। ਬੰਨ ਲਾ ਬਾਈ, ਕੋਈ ਗੱਲ ਨਹੀਂ, ਕਰਦੇ ਆ ਗੁਰਪ੍ਰੀਤ ਗੱਲ। ਆਹ ਦੇਖੋ ਬਾਈ ਝੋਟੀ ਪੂਰੀ ਐਨ ਬਾਈ ਨੇ ਰੀਝਾਂ ਨਾਲ ਤਿਆਰ ਕਰੀ ਆ। ਇਹੋ ਜਿਹੇ ਪਸ਼ੂ ਨਾ ਘਰ ਖਾਂਦੇ ਆ ਸੱਜਣੋ, ਫੇਰ ਘਰਾਂ 'ਚ ਬਣਦੇ ਆ ਇਹ। ਤੇ ਗੁਰਪ੍ਰੀਤ ਬਾਈ ਜੇ ਇਹਦਾ ਮੁੱਲ ਦੀ ਗੱਲ ਕਰਕੇ
ਮੁੱਲ ਬਾਈ ਜਮਾ ਲੈਣ ਦੇਣ ਇੱਕ ਲੱਖ ਤੀਹ ਹਜ਼ਾਰ ਰੁਪਇਆ ਲੈਣਾ ਬਾਈ, ਮੁੱਲ ਕੁਛ ਮਰਜ਼ੀ ਕਰਾਈ ਜਾਓ।
ਲੈਣਾ।
ਹਾਂ ਬਾਈ।
ਮੁੱਲ ਕਿੰਨਾ ਕਰਦਾ ਹੂੰ ਜੇ ਕੋਈ
ਮੁੱਲ ਤਾਂ ਬਾਈ ਡੇਢ ਕਰਾ ਲਓ, ਇੱਕ ਪੰਤਾਲੀ ਕਰਾ ਲਓ, ਮੁੱਲ ਦਾ ਕੋਈ ਚੱਕਰ ਨਹੀਂ, ਇੱਕ ਤੀਹ ਆਪਾਂ ਲੈਣੀ ਆ।
ਇੱਕ ਤੀਹ ਚੋਂ ਛੱਡੇਗਾ ਹੀ ਬਸ ਸੌ ਪੰਜਾਹ ਦੋ ਸੌ ਬਸ ਇੱਕ ਤੀਹ ਚੋਂ ਬਾਈ ਕਹਿੰਦਾ ਛੋਟ ਛੱਪਾ ਕਰੂੰਗਾ।
ਹਾਂ, ਮਾਨ ਤਾਨ ਕਰਾਂਗੇ ਬਾਈ ਆਏ ਦਾ। ਹਾਂ ਬਾਈ, ਜਿਹੜਾ ਚੱਲ ਗਿਆ।
ਉਹੋ ਜਿਹੇ ਭਰਾ ਨਾਲ ਫੋਨ ਉਹੀ ਭਰਾ ਕਰਿਓ। ਕਮੈਂਟਾਂ ਵਾਲੇ ਤਾਂ ਪੰਜਾਹ ਵੀ ਲਾ ਦਿੰਦੇ ਆ, ਲੈਣੀ ਉਹਨਾਂ ਨੇ ਬੱਕਰੀ ਨਹੀਂ ਹੁੰਦੀ। ਤੇ ਜਿਹੜੇ ਭਰਾ ਨੂੰ ਚੰਗੀ ਲੱਗੂ ਕੋਲੇ ਆ ਜਾਓ, ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਹੋਰ ਕੁਝ ਬੋਲਣਾ ਚਾਹੇ ਬਾਈ ਵੀਡੀਓ 'ਚ?
ਨਹੀਂ ਬਾਈ, ਹੋਰ ਕੁਛ ਨਹੀਂ।
ਵੀਡੀਓ ਦੇਖਣ ਲਈ ਸਾਰੇ ਭਰਾਵਾਂ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।